ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਅੱਜ ਫਾਜ਼ਿਲਕਾ ਜ਼ਿਲ੍ਹੇ ਦੇ ਹੜ੍ਹ ਪੀੜਤਾਂ ਲਈ ਇੱਕ ਵੱਡਾ ਮਨੁੱਖਤਾ ਭਰਿਆ ਕਦਮ ਚੁੱਕਿਆ ਗਿਆ। ਯੂਨੀਅਨ ਵੱਲੋਂ ਦੋ ਕਿਸ਼ਤੀਆਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਸੌਂਪੀਆਂ ਗਈਆਂ ਹਨ, ਜੋ ਬਚਾਅ ਅਤੇ ਰਾਹਤ ਕਾਰਜਾਂ ਵਿੱਚ ਹੋਰ ਤੇਜ਼ੀ ਤੇ ਪ੍ਰਭਾਵਸ਼ਾਲੀ ਢੰਗ ਨਾਲ ਕੰਮ ਕਰਨਗੀਆਂ। ਇਹ ਕਿਸ਼ਤੀਆਂ ਹੜ੍ਹ ਵਿੱਚ ਫਸੇ ਲੋਕਾਂ ਤੱਕ ਜ਼ਰੂਰੀ ਸਹਾਇਤਾ ਸਮੱਗਰੀ ਪਹੁੰਚਾਉਣ, ਬਚਾਅ ਕਾਰਜ ਨੂੰ ਵਧੀਆ ਢੰਗ ਨਾਲ ਕਰਨ, ਲੋਕਾਂ ਦੀ ਜਾਨਾਂ ਬਚਾਉਣ ਅਤੇ ਹੋਰ ਕੰਮਾਂ ਲਈ ਵਰਤੀਆਂ ਜਾਣਗੀਆਂ। ਭਾਰਤੀ ਕਿਸਾਨ ਯੂਨੀਅਨ ਦੇ ਆਗੂਆਂ ਨੇ ਕਿਹਾ ਕਿ ਇਹ ਸੇਵਾ ਸਿਰਫ ਮਨੁੱਖੀ ਫਰਜ਼ ਹੀ ਨਹੀਂ, ਸਗੋਂ ਕਿਸਾਨੀ ਰਵਾਇਤ ਦਾ ਹਿੱਸਾ ਹੈ। ਪੰਜਾਬ ਦਾ ਕਿਸਾਨ ਆਪਣਿਆਂ ਲਈ ਹਮੇਸ਼ਾ ਅੱਗੇ ਹੱਥ ਚੱਕਦਾ ਹੈ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਇਸ ਯੋਗਦਾਨ ਦੀ ਪ੍ਰਸ਼ੰਸਾ ਕੀਤੀ ਗਈ ਹੈ।
BKU ਏਕਤਾ ਸਿੱਧੂਪੁਰ, ਜ਼ਿਲ੍ਹਾ ਪ੍ਰਧਾਨ ਫਾਜ਼ਿਲਕਾ, ਪ੍ਰਗਟ ਸਿੰਘ ਚੱਕ ਪੱਖੇ। ਅੱਜ ਇੱਥੋਂ ਦੇ ਹਾਲਾਤ ਜਿਹੜੇ ਸੀਗੇ ਦਰਿਆ ਦੇ ਵੇਖ ਕੇ, ਉਹਨਾਂ ਦੇ ਵਿੱਚ ਕਿਸ਼ਤੀਆਂ ਦੀ ਬਹੁਤ ਜ਼ਰੂਰਤ ਸੀ, ਕਿਉਂਕਿ ਕਿਸ਼ਤੀਆਂ ਥੋੜ੍ਹੀਆਂ ਹੋਣ ਕਰਕੇ ਜਿਹੜੇ ਸਾਡੇ ਵੀਰ ਉਧਰ ਦਰਿਆ ਦੇ ਵਿੱਚ ਘਿਰੇ ਪਏ ਆ, ਉਹਨਾਂ ਦੇ ਵਾਸਤੇ ਜੋ ਰਾਸ਼ਨ ਪਾਣੀ, ਰਸਦਾਂ, ਉਹ ਨਹੀਂ ਸਹੀ ਢੰਗ ਦੇ ਨਾਲ ਪਹੁੰਚਦੀਆਂ ਸੀ। ਤੇ ਸਿੱਧੂਪੁਰ ਜਥੇਬੰਦੀ ਦੇ ਜ਼ਿਲ੍ਹਾ ਫਾਜ਼ਿਲਕਾ ਨੇ ਉਪਰਾਲਾ ਕੀਤਾ ਤੇ ਸਾਡੇ ਲਖਵਿੰਦਰ ਜੀ ਨੇ ਜ਼ਿਆਦਾ ਥੋੜ੍ਹਾ ਜਿਹਾ ਉਪਰਾਲਾ ਕਰਕੇ ਤੇ ਇਹਨਾਂ ਦੀ ਮੰਨ ਲਓ ਵੀ ਜਿਹੜਾ ਰਹਿਨੁਮਾਈ ਦੇ ਵਿੱਚ ਹੀ ਇਹਨਾਂ ਨੇ ਹਿੰਮਤ ਕਰਕੇ ਕੱਲ੍ਹ ਜਾ ਕੇ ਦੋ ਕਿਸ਼ਤੀਆਂ ਦਾ ਜਿਹੜਾ ਹੈਗਾ ਉਹ ਬੰਦੋਬਸਤ ਕਰਕੇ ਅਸੀਂ ਅੱਜ ਉਹ DC ਸਾਹਿਬ ਨੂੰ ਜਿਹੜੀਆਂ ਹੈਗੀਆਂ ਲਿਆ ਕੇ ਇੱਥੇ ਪ੍ਰਸ਼ਾਸਨ ਨੂੰ ਤੇ ਪ੍ਰੋਵਾਈਡ ਕਰਵਾਤੀਆਂ। ਅੱਗੇ ਪ੍ਰਸ਼ਾਸਨ ਜਿਹੜਾ ਹੈਗਾ ਜਿੱਥੇ ਵੀ ਇਹਦੀ ਜ਼ਰੂਰਤ ਹੈਗੀ ਹੈ ਜ਼ਿਆਦਾ, ਉੱਥੇ ਉਹ ਵਰਤ ਸਕਦਾ।
ਜ਼ਿਲ੍ਹਾ ਸਕੱਤਰ ਫਾਜ਼ਿਲਕਾ। ਬੇਨਤੀ ਹੈ ਸਾਰੇ ਭਰਾਵਾਂ ਨੂੰ ਕਿ ਔਖ ਦੀ ਘੜੀ ਦੇ ਵਿੱਚ ਆਪਾਂ ਮੋਢੇ ਨਾਲ ਮੋਢਾ ਲਾ ਕੇ ਖੜੀਏ। ਪ੍ਰਸ਼ਾਸਨ ਤਾਈਂ ਵੀ ਆਪਾਂ ਨੂੰ ਜ਼ਰੂਰਤ ਹੈ, ਕਿਉਂਕਿ ਪ੍ਰਸ਼ਾਸਨ ਨੂੰ ਲੋਕਾਂ ਦਾ ਪਤਾ ਹੈ, ਇੱਥੇ ਸੌਦੇ ਦੀ ਜਿਹੜੀ ਹੈ, ਰਾਸ਼ਨ ਦੀ ਲੋੜ ਹੈ, ਇੱਥੇ ਆਹ ਚੀਜ਼ ਦੀ ਲੋੜ ਹੈ, ਕਿਉਂਕਿ ਆਪਾਂ ਪ੍ਰਸ਼ਾਸਨ ਦੇ ਨਾਲ ਰਲ ਕੇ ਚੱਲੀਏ ਤੇ ਪ੍ਰਸ਼ਾਸਨ ਨੂੰ ਜਿਹੜੀ ਚੀਜ਼ ਦੀ ਲੋੜ ਆ ਉਹ ਪ੍ਰੋਵਾਈਡ ਕਰਾਈਏ। ਜਿਵੇਂ ਆਪਾਂ ਨੂੰ ਕਿਸ਼ਤੀਆਂ ਦੀ ਲੋੜ ਸੀ, ਉਹ ਵੀ ਕਰਵਾਈ, ਤੇ ਆਪਾਂ ਜਿਹੜਾ ਘਰਾਂ ਘਰ ਦੇ ਵਿੱਚੋਂ ਕਣਕ, ਆਟਾ, ਰਾਸ਼ਨ ਪਾਣੀ ਵੀ ਇਕੱਠਾ ਕਰ ਰਹੇ ਹਾਂ। ਜਦੋਂ ਇਹਨਾਂ ਨੂੰ ਬਿਜਾਈ ਦੀ ਲੋੜ ਪੈਣੀ ਆ ਤਾਂ ਉਦੋਂ ਆਪਾਂ ਇਹਨਾਂ ਦੀ ਬਿਜਾਈ ਦੇ ਵਿੱਚ ਵੀ ਇਹਨਾਂ ਦੇ ਨਾਲ ਖੜਾਂਗੇ, ਇਹਨਾਂ ਦੀ ਜਿਹੜੀਆਂ ਕਣਕਾਂ ਵੀ ਬਿਜਾਵਾਂਗੇ, ਜੇ ਜ਼ਮੀਨਾਂ ਪੱਧਰ ਕਰਨ ਦੀ ਲੋੜ ਆ ਉਹ ਵੀ ਕਰਾਂਗੇ। ਸਿੱਧੂਪੁਰ ਜਥੇਬੰਦੀ ਜਿਹੜੀ ਗਰਾਊਂਡ ਦੀ ਜਥੇਬੰਦੀ ਹੈ ਤੇ ਹਰੇਕ ਜ਼ਿਮੀਂਦਾਰ ਦੇ ਨਾਲ ਖੜੀ ਹੈ, ਤੇ ਸਾਡੇ ਡੱਲੇਵਾਲ ਸਾਹਿਬ ਵੀ ਜਿਹੜੇ ਇਹਦੀ ਰਹਿਨੁਮਾਈ ਕਰਦੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਸਾਨੂੰ ਪ੍ਰੇਰ ਕੇ ਇਸ ਕੰਮ ਵੱਲ ਜਿਹੜਾ ਕਰਨ ਦੀ ਸੇਵਾ, ਬਲ ਬਖਸ਼ਦੇ ਆ। ਤੇ ਜੇ ਸਾਨੂੰ ਅੱਗੇ ਵੀ ਕੋਈ ਲੋੜ ਹੋਈ ਪ੍ਰਸ਼ਾਸਨ ਨੂੰ, ਉਹ ਵੀ ਅਸੀਂ ਪ੍ਰਸ਼ਾਸਨ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ।
ਮਦਦ ਵਾਸਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜ਼ਿਲ੍ਹਾ ਫਾਜ਼ਿਲਕਾ ਦੇ ਜਨਰਲ ਸਕੱਤਰ ਲਖਵਿੰਦਰ ਸਿੰਘ ਤੇ ਟੀਮ ਨੇ ਵਿਸ਼ੇਸ਼ ਉਪਰਾਲੇ ਨਾਲ ਕਪੂਰਥਲੇ ਤੋਂ ਇਹ ਜੋ ਦੋ ਕਿਸ਼ਤੀਆਂ ਦਾ ਪ੍ਰਬੰਧ ਕੀਤਾ ਹੈ, ਤਾਂ ਕਿ ਲੋੜਵੰਦ ਜਿੱਥੇ ਕਿ ਬੈਕਾਂ ਦੇ ਉੱਤੇ ਫਸੇ ਹੋਏ ਸਾਡੇ ਕਿਸਾਨ ਆ, ਉਹਨਾਂ ਤੱਕ ਰਾਸ਼ਨ ਜਿਹੜਾ ਸਵੈ ਸੇਵੀ ਸੰਸਥਾਵਾਂ ਵੱਲੋਂ ਦਿੱਤਾ ਜਾਂਦਾ, ਉਹ ਉੱਥੇ ਪਹੁੰਚ ਸਕੇ। ਸਿੱਧੂਪੁਰ ਜਥੇਬੰਦੀ ਵੱਲੋਂ ਜਿਹੜਾ ਹੈ ਕਿ ਰਾਸ਼ਨ ਵੀ ਇਕੱਠਾ ਕੀਤਾ ਜਾ ਰਿਹਾ ਔਰ ਉਹ ਰਾਸ਼ਨ ਜਿਹੜਾ ਹੈ ਕਿ ਅਜੇ ਜਿਵੇਂ ਕਿ ਪਤਾ ਲੱਗਾ ਕਿ ਇੱਥੇ ਬਹੁਤ ਜ਼ਿਆਦਾ ਬਹੁਤਾਤ ਹੈ, ਇਸ ਵਾਸਤੇ ਉਹ ਰਾਸ਼ਨ ਜਿਹੜਾ ਜਿਵੇਂ ਕਿ ਆਉਂਦੇ ਸਮੇਂ ਦੇ ਵਿੱਚ ਲੋੜਵੰਦ ਜ਼ਿਮੀਂਦਾਰ ਕਿਸਾਨਾਂ ਨੂੰ ਔਰ ਲੋਕਾਂ ਨੂੰ ਦਿੱਤਾ ਜਾਵੇਗਾ। Thank you.